ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਸਿੰਘਣੀ ਦੇ ਬਾਰੇ, ਇੱਕ ਅਜਿਹੀ ਬੀਬੀ ਦੇ ਬਾਰੇ ਗੱਲ ਕਰਾਂਗੇ, ਜਿਸ ਦੇ ਨਾਲ Kharkuwad ਵੇਲੇ ਜੋ ਹੋਇਆ, ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਤੁਸੀਂ ਸੁਣ ਕੇ ਮੱਥੇ ਤੇ ਹੱਥ ਮਾਰੋਗੇ ਕਿ ਪੁਲਿਸ ਵਾਲੇ ਸਿੰਘਾਂ ਸਿੰਘਣੀਆਂ ਨਾਲ ਇਦਾਂ ਵੀ ਕਰਦੇ ਹੁੰਦੇ ਸੀ। ਉਸ ਸਿੰਘਣੀ ਨਾਲ ਬੀਤੀ ਬਾਰੇ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਪਰ ਜੇਕਰ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਕੁਝ ਦਿਨ ਪਹਿਲਾਂ ਮੈਂ ਲੁਧਿਆਣੇ ਦੇ ਇੱਕ ਟਕਸਾਲੀ ਜਥੇਦਾਰ ਨੂੰ ਮਿਲਿਆ। ਤਸ਼ੱਦਦ, ਬਿਮਾਰੀ ਅਤੇ ਉਮਰ ਨੇ ਉਹਦੇ ਸਰੀਰ ਨੂੰ ਕਾਫੀ ਕਮਜ਼ੋਰ ਕਰ ਦਿੱਤਾ ਸੀ। ਉਸਨੇ ਗੱਲਬਾਤ ਦੌਰਾਨ ਕਿਹਾ ਕਿ ਮੇਰੇ ਮਨ ਉੱਤੇ ਇੱਕ ਬਹੁਤ ਬੋਝ ਹੈ, ਜਿਹਦਾ ਮੈਂ ਕੁਝ ਨਹੀਂ ਕਰ ਸਕਿਆ। ਉਹਦੇ ਕਹਿਣ ਮੁਤਾਬਕ ਇਹ 1987 ਦੇ ਬੈਂਕ ਡਾਕੇ ਦੇ ਮਗਰੋਂ ਦੀ ਗੱਲ ਹੈ, ਜਦੋਂ ਉਹਨੂੰ ਤਫ਼ਤੀਸ਼ੀ ਮਹਿਕਮੇ ਵਾਲੇ ਫੜ ਕੇ ਲੈ ਗਏ ਸਨ। ਫੇਰ ਉਹ CRPF ਦੇ ਦੁੱਗਰੀ ਵਾਲੇ ਟਿਕਾਣੇ ਵਿੱਚ ਉਹਨਾਂ ਦੇ ਹਵਾਲੇ ਕਰ ਗਏ, ਜਿੱਥੇ ਉਹ 2 ਕੁ ਹਫ਼ਤੇ ਰਿਹਾ। CRPF ਵਾਲੇ ਅਤੇ ਖੂਫੀਆ ਮਹਿਕਮੇ ਵਾਲੇ ਨਜਾਇਜ਼ ਹਿਰਾਸਤ ਵਿੱਚ ਲਏ ਸਿੰਘਾਂ ਸਿੰਘਣੀਆਂ ਨੂੰ ਅਜਿਹੀਆਂ ਥਾਵਾਂ ਉੱਤੇ ਰੱਖਦੇ ਸਨ, ਜਿੱਥੇ ਤਸ਼ੱਦਦ ਤੋਂ ਬਿਨਾਂ ਪੁੱਛਗਿੱਛ ਅਤੇ ਜਲਾਲਤ ਦੇ ਖਾਸ ਤਰੀਕੇ ਵਰਤੇ ਜਾਂਦੇ ਹੋਣ। ਇਸ ਟਿਕਾਣੇ ਉੱਤੇ ਪੁੱਛਗਿੱਛ ਕਰਨ ਵਾਲੇ ਬਹੁਤੇ ਬੰਦੇ ਗੈਰ ਪੰਜਾਬੀ ਸਨ। ਉਹਨਾਂ ਵਿੱਚ ਸਿੱਖਾਂ ਨਾਲ, ਖਾਸ ਕਰਕੇ ਖਾੜਕੂਆਂ ਵਿਰੁੱਧ ਬਹੁਤ ਨਫ਼ਰਤ ਭਰੀ ਹੋਈ ਸੀ। ਸਭ ਕੈਦੀਆਂ ਲਈ ਹੀ ਇਹਨਾਂ ਦਾ ਵਤੀਰਾ ਨਫ਼ਰਤ ਵਾਲਾ ਸੀ। ਜਦੋਂ ਕੋਈ ਵੱਡੇ ਅਹੁਦੇ ਵਾਲਾ ਇਹਨਾਂ ਕੈਦੀਆਂ ਦੀ ਪੁੱਛਗਿੱਛ ਲਈ ਆਉਂਦਾ, ਤਾਂ ਉਹਨਾਂ ਦਾ ਵਤੀਰਾ ਹੋਰ ਵੀ ਸਖ਼ਤ ਹੋ ਜਾਂਦਾ ਸੀ। ਪਰ ਹਰ ਥਾਂ ਤੇ ਕੁਝ ਬੰਦੇ ਚੰਗੇ ਵੀ ਹੁੰਦੇ ਨੇ, ਜਿਹੜੇ ਬਾਹਰੋਂ ਦੂਜਿਆਂ ਵਰਗੇ ਹੀ ਦੀਂਹਦੇ ਨੇ, ਪਰ ਉਹਨਾਂ ਦੇ ਅੰਦਰ ਕੁਝ ਨਾ ਕੁਝ ਹਮਦਰਦੀ ਜਾਂ ਤਰਸ ਵਰਗਾ ਪਿਆ ਹੁੰਦਾ ਹੈ। ਉਦੋਂ ਦਿੱਲੀ ਹਕੂਮਤ ਦੇ ਦੱਖਣੀ ਅਤੇ ਦੱਖਣ ਪੂਰਬੀ ਇਲਾਕਿਆਂ ਦੇ ਲੋਕਾਂ ਵਿੱਚ ਸਿੱਖਾਂ ਲਈ ਉਹ ਨਫ਼ਰਤ ਨਹੀਂ ਸੀ, ਜੋ ਕਿ ਪੱਛਮੀ ਅਤੇ ਉੱਤਰੀ ਇਲਾਕਿਆਂ ਵਿੱਚ ਫੈਲੀ ਹੋਈ ਸੀ। ਉਸ ਵਕਤ ਇੱਕ ਦੱਖਣੀ ਹੌਲਦਾਰ, ਜੋ ਕਿ ਜਥੇਦਾਰ ਨੂੰ ਰੋਟੀ ਪਾਣੀ ਦਿੰਦਾ ਸੀ, ਉਹ ਕੁਝ ਦਿਨਾਂ ਵਿੱਚ ਹੀ ਉਸ ਨਾਲ ਖੁੱਲ੍ਹ ਗਿਆ। ਜਦੋਂ ਉਸ ਨੂੰ ਇਹ ਪਤਾ ਲੱਗ ਗਿਆ ਕਿ ਉਹਦੇ ਉੱਤੇ ਮੁਕੱਦਮਾ ਦਰਜ ਹੋ ਗਿਆ ਹੈ ਤੇ ਉਹਨੂੰ ਛੱਡਿਆ ਜਾਣਾ ਹੈ, ਤਾਂ ਉਹਦਾ ਵਿਹਾਰ ਜਥੇਦਾਰ ਲਈ ਹੋਰ ਵੀ ਸਹਿਜ ਹੋ ਗਿਆ। ਉਸ ਨੇ ਛੱਡਣ ਤੋਂ 2 ਦਿਨ ਪਹਿਲਾਂ ਜਥੇਦਾਰ ਨੂੰ ਦੱਸਿਆ ਕਿ ਤੇਰੇ ਤੋਂ ਮਹੀਨਾ ਕੁ ਪਹਿਲਾਂ ਇਸ ਕਮਰੇ ਵਿੱਚ ਜਵਾਨ ਔਰਤ ਨੂੰ ਰੱਖਿਆ ਗਿਆ ਸੀ। ਤੇਰੇ ਵਾਂਗ ਹੀ ਉਸ ਤੋਂ ਵੀ ਜਨਰਲ ਲਾਭ ਸਿੰਘ ਬਾਰੇ ਹੀ ਪੁੱਛਦੇ ਸਨ। ਅਫ਼ਸਰ ਲੋਕ ਇੱਥੇ ਆ ਕੇ ਉਹਦੇ ਉੱਤੇ ਬਹੁਤ ਤਸ਼ੱਦਦ ਕਰਦੇ ਸਨ, ਬਹੁਤ ਬੁਰਾ ਭਲਾ ਬੋਲਦੇ ਸਨ। ਕਈ ਵਾਰ ਉਸ ਨੂੰ ਲੈ ਜਾਂਦੇ ਅਤੇ ਫਿਰ ਜਮ੍ਹਾਂ ਕਰਵਾ ਜਾਂਦੇ ਸਨ। ਉਸ ਨੂੰ ਵੀ ਰੋਟੀ ਪਾਣੀ ਮੈਂ ਹੀ ਦਿੰਦਾ ਹੁੰਦਾ ਸੀ। ਉਹ ਮੁਸ਼ਕਲ ਨਾਲ ਹੀ ਕੁਝ ਖਾਂਦੀ ਪੀਂਦੀ ਅਤੇ ਕੰਧ ਨਾਲ ਢੋਅ ਲਾ ਕੇ ਲੰਮੇ ਪੈ ਕੇ ਸਿੱਧਾ ਝਾਕਦੀ ਰਹਿੰਦੀ ਸੀ। ਅਫ਼ਸਰ ਉਹਨੂੰ ਜਨਰਲ ਲਾਭ ਸਿੰਘ ਨਾਲ ਜੋੜਦੇ ਸਨ ਅਤੇ ਉਸ ਨੂੰ ਬਾਰ-ਬਾਰ ਕਹਿੰਦੇ ਸਨ ਕਿ ਸਾਨੂੰ ਉਸ ਬਾਰੇ ਦੱਸ। ਉਸ ਦੀਆਂ ਚੀਕਾਂ ਅਤੇ ਦਰਦ ਨਾਲ ਹੂੰਗਣ ਦੀਆਂ ਆਵਾਜ਼ਾਂ ਮੈਨੂੰ ਬਹੁਤ ਤੰਗ ਕਰਦੀਆਂ ਸਨ। ਇੱਕ ਵਾਰ ਸਾਦੇ ਕੱਪੜਿਆਂ ਵਿੱਚ ਆਇਆ ਅਫ਼ਸਰ ਉਹਨੂੰ ਅਲਫ਼ ਨੰਗਾ ਕਰਕੇ ਉਹਦੇ ਚੱਡੇ ਪਾੜ ਰਿਹਾ ਸੀ।
ਅਤੇ ਉਹਦੇ ਪਿਸ਼ਾਬ ਵਾਲੀ ਥਾਂ ਤੇ ਠੁੱਡੇ ਮਾਰ ਰਿਹਾ ਸੀ। ਇਹ ਵੇਖਣਾ ਮੇਰੇ ਲਈ ਬਹੁਤ ਅਸਹਿ ਸੀ, ਪਰ ਨੌਕਰੀ ਪੇਸ਼ਾ ਬੰਦੇ ਨੇ ਆਪਣੇ ਤੋਂ ਉੱਪਰਲਿਆਂ ਦੇ ਹੁਕਮ ਵਿੱਚ ਹੀ ਚੱਲਣਾ ਹੁੰਦਾ ਹੈ। ਫੇਰ ਉਹ ਅਫਸਰ ਨੇ ਇਹ ਹੁਕਮ ਦਿੱਤਾ ਕਿ ਇਸ ਨੂੰ ਹੁਣ ਨੰਗੀ ਹੀ ਰੱਖਣਾ ਹੈ, ਕੋਈ ਕੱਪੜਾ ਨਹੀਂ ਦੇਣਾ। ਉਸ ਦਿਨ ਮਗਰੋਂ ਉਹ ਨੰਗਿਆਂ ਹੀ ਉਸੇ ਤਰ੍ਹਾਂ ਬੈਠੀ ਰਹਿੰਦੀ ਸੀ। ਕਈ ਵਾਰ ਕੰਧ ਨਾਲ ਸਿਰ ਲਾ ਕੇ ਸਿੱਧਾ ਝਾਕਦੀ ਜਾਂ ਫਿਰ ਗੋਡਿਆਂ ਵਿੱਚ ਸਿਰ ਦੇ ਕੇ ਬੈਠੀ ਰਹਿੰਦੀ। ਉਸ ਕਮਰੇ ਵਿੱਚ ਕੋਈ ਕੰਬਲ ਵੀ ਨਹੀਂ ਸੀ ਛੱਡਿਆ। ਰਾਤ ਨੂੰ ਫਰਸ਼ ਠੰਡਾ ਹੋ ਜਾਂਦਾ ਸੀ, ਪਰ ਉਹਨੂੰ ਉਵੇਂ ਹੀ ਰੱਖਿਆ ਜਾਂਦਾ ਸੀ। ਉਹ ਕਿਸੇ ਚੀਜ਼ ਦੀ ਮੰਗ ਨਹੀਂ ਸੀ ਕਰਦੀ। ਸ਼ਾਇਦ ਉਹ ਮੌਤ ਉਡੀਕ ਰਹੀ ਸੀ ਤੇ ਇਸ ਤਰੀਕੇ ਛੇਤੀ ਉਹ ਇਹ ਸਭ ਤੋਂ ਨਿਕਲਣਾ ਚਾਹੁੰਦੀ ਸੀ। ਉਹ ਹੌਲਦਾਰ ਦੇ ਕਹਿਣ ਮੁਤਾਬਕ ਕਿ ਉਹ ਸੱਭਿਆਚਾਰਕ ਸ਼ਰਮ ਦੇ ਨਾਤੇ ਆਪਣੇ ਨਾਲ ਇੱਕ ਕੱਪੜਾ ਲੈ ਕੇ ਜਾਂਦਾ ਤੇ ਉਹਨੂੰ ਰੋਟੀ ਦੇਣ ਤੋਂ ਪਹਿਲਾਂ ਆਪਣਾ ਆਪ ਢੱਕਣ ਲਈ ਕਹਿੰਦਾ। ਉਹ ਕੁਝ ਵੀ ਖਾਣ ਤੋਂ ਹਟ ਗਈ ਸੀ। ਉਹਨੂੰ ਜਲਾਲਤ ਨੇ ਜਿਉਂਦਿਆਂ ਮਾਰ ਦਿੱਤਾ ਸੀ। ਠੰਡ ਅਤੇ ਭੁੱਖ ਨਾਲ ਇੱਕ ਰਾਤ ਨੂੰ ਉਹ ਬੇਹੋਸ਼ ਹੋ ਗਈ। ਅਗਲੀ ਸਵੇਰ ਪੁਲਿਸ ਵਾਲੇ ਆਏ ਤੇ ਉਹਨੂੰ ਇੱਕ ਕੰਬਲ ਦੀ ਗਠੜੀ ਵਿੱਚ ਬੰਨ੍ਹ ਕੇ ਲੈ ਗਏ ਤੇ ਫਿਰ ਉਹ ਮੁੜ ਕੇ ਨਹੀਂ ਆਈ। ਹੌਲਦਾਰ ਨੇ ਇਹ ਵਾਰਤਾ ਦੱਸ ਕੇ ਜਥੇਦਾਰ ਨੂੰ ਕਿਹਾ ਕਿ ਤੂੰ ਬਾਹਰ ਜਾ ਕੇ ਇਹ ਔਰਤ ਬਾਰੇ ਜ਼ਰੂਰ ਪਤਾ ਕਰੀਂ ਅਤੇ ਉਹਦੇ ਘਰ ਵਾਲਿਆਂ ਨੂੰ ਉਹਦੇ ਨਾਲ ਜੋ ਬੀਤੀ ਬਾਰੇ ਦੱਸੀਂ। ਜਥੇਦਾਰ ਦੇ ਕਹਿਣ ਮੁਤਾਬਕ ਉਹਨੇ ਬਾਹਰ ਆ ਕੇ ਅਜਿਹੀ ਔਰਤ ਬਾਰੇ ਬਹੁਤ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਿਹਨੂੰ ਜਨਰਲ ਲਾਭ ਸਿੰਘ ਨਾਲ ਸੰਬੰਧਿਤ ਹੋਣ ਕਰਕੇ ਚੁੱਕਿਆ ਗਿਆ ਹੋਵੇ। ਮੈਨੂੰ ਵੀ ਉਹਦੇ ਜਾਣਕਾਰੀ ਮਿਲਣ ਤੋਂ ਬਾਅਦ ਸੋਚਣ ਨਾਲ ਕੋਈ ਅਜਿਹੀ ਔਰਤ ਬਾਰੇ ਚੇਤਾ ਨਹੀਂ ਆਇਆ ਜਿਸ ਦੇ ਚੁੱਕੇ ਗਵਾਚੇ ਹੋਣ ਦੀ ਜਾਣਕਾਰੀ ਹੋਵੇ ਮੈਨੂੰ। ਜਿਸ ਵੇਲੇ ਦੀ ਗੱਲ ਜਥੇਦਾਰ ਨੇ ਸੁਣਾਈ, ਉਸ ਵੇਲੇ ਅਸੀਂ ਜਨਰਲ ਲਾਭ ਸਿੰਘ ਨਾਲ ਬਹੁਤੀਆਂ ਠਾਰਾਂ ਉੱਤੇ ਇਕੱਠੇ ਵਿਚਰਦੇ ਸਾਂ, ਪਰ ਸਾਡੀ ਜਾਣਕਾਰੀ ਵਿੱਚ ਅਜਿਹੀ ਕੋਈ ਔਰਤ ਨਹੀਂ ਆਈ। ਪੁਲਿਸ ਅਤੇ ਖੂਫੀਆ ਮਹਿਕਮਿਆਂ ਦਾ ਇੱਕ ਆਮ ਪੈਂਤੜਾ ਹੁੰਦਾ ਸੀ, ਜਦੋਂ ਕਿਸੇ ਠਾਰ ਵਾਲਿਆਂ ਜਾਂ ਦੋਸਤ ਰਿਸ਼ਤੇਦਾਰ ਬੀਬੀਆਂ ਨੂੰ ਫੜਦੇ ਸਨ ਤਾਂ ਉਹ ਉਹਨਾਂ ਨੂੰ ਸਰੀਰਕ ਤੌਰ ਤੇ ਤੋੜਨ ਦੀ ਅਤੇ ਜਲੀਲ ਕਰਨ ਲਈ ਪਹਿਲਾਂ ਦੋਸ਼ ਹੀ ਇਹ ਲਾਉਂਦੇ ਹਨ ਕਿ ਤੁਹਾਡੇ ਖਾੜਕੂਆਂ ਨਾਲ ਸਰੀਰਕ ਸੰਬੰਧ ਹਨ। ਉਹ ਕਦੇ ਮੰਨ ਹੀ ਨਹੀਂ ਸਕਦੇ ਕਿ ਬੇਗਾਨੇ ਬੰਦੇ ਅਤੇ ਔਰਤ ਜੇ ਮਿਲਦੇ ਜਾਣਦੇ ਹੋਣ ਤਾਂ ਉਹਨਾਂ ਵਿੱਚ ਸਰੀਰਕ ਸੰਬੰਧ ਨਾ ਹੋਣਗੇ। ਸੋ ਦੋਸਤੋ, ਇਹ ਜਾਣਕਾਰੀ ਦਲਜੀਤ ਸਿੰਘ ਬਿੱਟੂ ਨੇ ਆਪਣੀ ਕਿਤਾਬ ਵਿੱਚ ਲਿਖੀ ਹੈ। ਤੁਸੀਂ ਇਸ ਜਾਣਕਾਰੀ ਬਾਰੇ ਸੁਣ ਕੇ, ਇਸ ਘਟਨਾ ਬਾਰੇ ਸੁਣ ਕੇ ਤੁਹਾਨੂੰ ਕਿਵੇਂ ਲੱਗਿਆ, ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ। ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਵਿੱਚ ਦੱਸਿਓ। ਤੇ ਨਾਲ ਹੀ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਧੰਨਵਾਦ।